ਆਰਟੀਸੀ ਪੰਜਾਬ ਪੰਜਾਬ ਰੋਡਵੇਜ਼ ਅਤੇ ਪਨਬੱਸ ਵੱਲ ਪਨ ਪਨਬੱਸ ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਵੱਲੋਂ ਅੱਜ ਹੜਤਾਲ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਮੋਹਾਲੀ ਦੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੋਹਾਲੀ ਦੇ ਵੀ ਲਗਾਤਾਰ ਜਿਹੜਾ ਕਿ ਹੈਗਾ ਪ੍ਰਾਈਵੇਟ ਬੱਸਿਸ ਦਾ ਜਿਹੜਾ ਕਿ ਤਾਂਤਾ ਲੱਗਿਆ ਹੋਇਆ ਤੇ ਪਰ ਪ੍ਰਾਈਵੇਟ ਬੱਸਿਸ ਜਿਹੜੀ ਕੀ ਹੈ ਭਰ ਭਰ ਕੇ ਜਾ ਰਹੀਆਂ ਨੇ। ਦੂਸਰੇ ਪਾਸੇ ਜਿਹੜੀ ਸਵਾਰੀਆਂ ਨੇ, ਉਹਨਾਂ ਨੂੰ ਜ਼ਿਆਦਾ ਦਿੱਕਤਾਂ ਦਾ ਤੇ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਕਿਉਂਕਿ ਪ੍ਰਾਈਵੇਟ ਬੱਸਿਸ ਜਿਹੜੀਆਂ ਕਿ ਹੈਗੀਆਂ ਆਲਰੇਡੀ ਆਪਣੀ ਜਿਹੜੀ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਪੂਰੀਆਂ ਦੇ ਰਹੀਆਂ ਨੇ। ਦੂਸਰੇ ਪਾਸੇ ਦਿੱਕਤ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਜਿਹੜੀ ਲੇਡੀਜ਼ ਨੂੰ ਲੈ ਕੇ ਜਿਹੜਾ ਕਿ ਜਿਹੜਾ ਇੱਕ ਪ- ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਜਿਹੜਾ ਫ੍ਰੀ ਜਿਹੜਾ ਸਫ਼ਰ ਉਹਨਾਂ ਨੂੰ ਲੇਡੀਜ਼ ਨੂੰ ਫ੍ਰੀ ਸਫ਼ਰ ਕੀਤਾ ਜਾਏਗਾ, ਉਹਨਾਂ ਨੂੰ ਲੈ ਕੇ ਉਹ ਮਹਿਲਾਵਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਦਿੱਕਤ ਹੈ, ਲੇਕਿਨ ਉਹਨਾਂ ਨੂੰ ਕਿਸੇ ਨਾ ਕਿਸੇ ਜ਼ਰੂਰੀ ਕੰਮ ਤੇ ਵੀ ਜਾਣਾ ਪੈਂਦਾ ਤੇ ਇਸ ਕਰਕੇ ਉਹਨਾਂ ਟਿਕਟ ਦੀ ਔਰ ਮਤਲਬ ਪੈਸਿਆਂ ਦੀ ਕੋਈ ਦਿੱਕਤ ਨਹੀਂ ਹੈਗੀ। ਲੇਕਿਨ ਉਸ ਦੇ ਬਾਵਜੂਦ ਜਿਹੜਾ ਕਿ ਸਰਕਾਰੀ ਜਿਹੜੇ ਮੁਲਾਜ਼ਮ ਹੈਗੇ ਨੇ ਤੇ ਉਹਨਾਂ ਵੱਲੋਂ ਤਕਰੀਬਨ ਹੜਤਾਲ ਦੀ ਕਾਲ ਦਿੱਤੀ ਗਈ ਹੈ। ਤਕਰੀਬਨ ਇਹ ਜਿਹੜੀ ਕਾਲ ਹੈ ਦੋ ਦਿਨ ਹੋਰ ਜਿਹੜੇ ਕਿ ਚੱਲਣ ਦਾ ਜਿਹੜਾ ਕਿ ਅਸਾਰ ਜਿਹੜਾ ਕਿ ਉਹਨਾਂ ਵੱਲੋਂ ਜਿਹੜੀ ਕਲੀਅਰ ਕੀਤਾ ਗਿਆ ਕਿ ਦੋ ਦਿਨ ਹਜੇ ਹੋਰ ਹੜਤਾਲ ਰਹੇਗੀ। ਕੱਲ੍ਹ ਉਹਨਾਂ ਵੱਲੋਂ ਮੁੱਖ ਮੰਤਰੀ ਪੰਜਾਬ ਦੇ ਘ- ਘਰ ਜਿਹੜੇ ਕੋਠੀ ਹੈਗੀ ਆ ਉਸ ਦੇ ਘਿਰਾਵ ਕਰਨ ਦੀ ਵੀ ਚੇਤਾਵਨੀ ਜਿਹੜੀ ਹੈਗੀ ਆ ਪਨਬੱਸ ਤੇ ਬ- ਜਿਹਨੇ ਰੋਡਵੇਜ਼ ਦੇ ਕੱਚੇ ਮੁਲਾਜ਼ਮ ਨੇ ਉਹਨਾਂ ਵੱਲੋਂ ਦਿੱਤੀ ਗਈ ਹੈ। ਉਹਨਾਂ ਦੀ ਮੰਗ ਲਗਾਤਾਰ ਇਹ ਹੈ ਕਿ ਉਹਨਾਂ ਨੂੰ ਪੱਕਿਆ ਕੀਤਾ ਜਾਏ ਤੇ ਉਹਨਾਂ ਜਿਹੜੀ ਸਰਵਿਸ, ਜਿਵੇਂ ਕਿ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਪੱਕਾ ਕੀਤਾ ਜਾਏਗਾ, ਤੇ ਉਹ ਇਸੇ ਮੰਗ ਨੂੰ ਲੈ ਕੇ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਉਹ ਉਹ ਜਿਹੜੇ ਪੰਜਾਬ ਸਰਕਾਰ ਵੱਲੋਂ ਦਾਅਵੇ ਤੇ ਵਾਅਦੇ ਕੀਤੇ ਗਏ ਸਨ ਉਹਨਾਂ ਨੂੰ ਪੂਰਾ ਕੀਤਾ ਜਾਏ ਤੇ ਉਹਨਾਂ ਨੂੰ ਪੱਕੇ ਕੀਤਾ ਜਾਏ। ਤੇ ਦੂਸਰੇ ਪਾਸੇ ਜੇਕਰ ਉਹਨਾਂ ਵੱਲੋਂ ਇਹ ਨਹੀਂ, ਜੇ ਪੰਜਾਬ ਸਰਕਾਰ ਉਹਨਾਂ ਦੀ ਜਿਹੜੀ ਮੰਗਾਂ ਨੇ ਨਹੀਂ ਮੰਨਦੀ ਤਾਂ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਨ ਦੀ ਚੇਤਾਵਨੀ ਉਹ ਜਿਹੜੇ ਕਿ ਕੱਚੇ ਮੁਲਾਜ਼ਮ ਹੈਗੇ ਨੇ ਉਹਨਾਂ ਵੱਲੋਂ ਦਿੱਤੀ ਗਈ ਹੈ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ ਕਿ ਪੰਜਾਬ ਸਰਕਾਰ ਵੱਲੋਂ ਇਹ ਜਿਹੜੇ ਦਾਅਵੇ ਜਿਹੜੇ ਅ, ਜਿਹੜੀਆਂ ਮੰਗਾਂ ਨੇ ਜਿਹੜੇ ਕੱਚੇ ਮੁਲਾਜ਼ਮਾਂ ਦੀਆਂ, ਉਹ ਮੰਗ- ਮੰਗਾਂ ਮੰਨੀਆਂ ਜਾਣਗੀਆਂ ਜਾਂ ਨਹੀਂ। ਜੇ- ਜੇਕਰ ਨਹੀਂ ਮੰਗੀਆਂ ਜਾਣ ਮੰਨ- ਅ, ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੱਚੇ ਮੁਲਾਜ਼ਮਾਂ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਵੱਲੋਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਇਹ ਸਰ ਪ੍ਰੋਟੈਸਟ ਆ ਜਿਹੜਾ ਸਾਡਾ ਛੇ, ਸੱਤ, ਅੱਠ ਤਰੀਕ ਦੀ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਸਾਡੇ ਪੂਰੇ ਪੰਜਾਬ ਦੇ ਵਿੱਚ ਉਨੱਤੀ ਡਿਪੂ ਨੇ ਪੰਜਾਬ ਰੋਡਵੇਜ਼, ਪਨਬੱਸ ਅਤੇ ਪੀਆਰਟੀਸੀ ਦੇ, ਤੇ ਜਿਹੜੀਆਂ ਸਾਡੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕਰਨ ਦੇ ਵਿਰੋਧ ਦੇ ਵਿੱਚ ਜਿਹੜੀ ਅਸੀਂ ਸਟ੍ਰਾਈਕ ਕੀਤੀ ਹੈ ਜੀ। ਸਿੱਟਾ ਸਾਡਾ ਜੀ ਇਹ ਜਿਹੜੀ ਸਟ੍ਰਾਈਕ ਆ ਸਾਡੀ ਛੇ, ਸੱਤ, ਅੱਠ, ਤਿੰਨ ਤਰੀਕ, ਤਿੰਨ ਦਿਨਾਂ ਦੀ ਸਾਡੀ ਸਟ੍ਰਾਈਕ ਆ ਤੇ ਸੱਤ ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਕੋਠੀ ਦਾ ਘਿਰਾਓ ਜਾਂ ਕਿਤੇ ਵੀ ਕੋਈ ਨੈਸ਼ਨਲ ਹਾਈਵੇ ਦਾ ਘੇਰਨ ਦਾ ਜੋ ਪ੍ਰੋਗਰਾਮ ਸੈਂਟਰ ਬਾਡੀ ਵੱਲੋਂ ਆਊਗਾ, ਅਸੀਂ ਫਾਜ਼ਿਲਕਾ ਡਿਪੂ ਵੱਲੋਂ ਵੱਧ ਚੜ੍ਹ ਕੇ ਉੱਥੇ ਸਾਰੇ ਵਰਕਰ ਆਪਦਾ ਸੌ ਦੀ ਸੌ ਗਿਣਤੀ ਲੈ ਕੇ ਪਹੁੰਚਾਂਗੇ ਜੀ। ਸਾਡੇ ਫਾਜ਼ਿਲਕਾ ਸਬ ਡਿਪੂ ਦੀਆਂ ਬੱਤੀ ਗੱਡੀਆਂ ਨੇ ਜਿਹੜੀਆਂ ਮੁਕੰਮਲ ਬੰਦ ਨੇ, ਔਰ ਜਿਹੜੇ ਸਾਡੇ ਅੱਜ ਜਿਵੇਂ ਜਮਨਾ ਨਗਰ, ਚਿੰਤਪੁਰਨੀ, ਜਲੰਧਰ, ਚੰਡੀਗੜ੍ਹ ਸਾਡੇ ਮੇਨ ਰੂਟ ਸਰਸਾ ਹੋ ਗਿਆ ਜਾਂ ਗੰਗਾ ਨਗਰ, ਹਨੂੰਮਾਨਗੜ੍ਹ, ਸਾਰੇ ਰੂਟ ਸਾਡੇ ਬੰਦ ਆ ਜੀ।
ਵੇਖੋ ਜੀ, ਅੱਜ ਦੀ ਜੋ ਪੰਜਾਬ ਭਰ ਦੀ ਜੋ ਹੜਤਾਲ ਪੰਜਾਬ ਰੋਡਵੇਜ਼ ਪੀਆਰਟੀਸੀ ਪਨਬੱਸ ਦੇ ਜੋ ਮੁਲਾਜ਼ਮ ਦੇ ਕਰੀਬ ਜੋ ਅੱਠ ਹਜ਼ਾਰ ਦੇ ਮੁਲਾਜ਼ਮ ਜੋ ਅੱਜ ਹੜਤਾਲ ਤੇ ਚੱਲ ਰਹੇ ਨੇ। ਘਾਟਾ ਜੇਕਰ ਆਪਾਂ ਲਾ ਲਈਏ, ਜੇ ਸਬ ਡਿਪੂ ਫਾਜ਼ਿਲਕਾ ਦੀ ਆਪਾਂ ਗੱਲ ਕਰੀਏ ਤਾਂ ਦਿਨ ਦਾ ਅੱਜ ਘੱਟ ਤੋਂ ਘੱਟ ਦੋ ਤੋਂ ਤਿੰਨ ਲੱਖ ਰੁਪਈਆ ਕੱਲਾ ਸਬ ਡਿਪੂ ਫਾਜ਼ਿਲਕਾ ਦਾ ਇੱਕ ਛੋਟਾ ਜਿਹਾ ਡਿਪੂ ਹੋਣ ਦੇ ਨਾਤੇ ਜੋ ਘਾਟਾ ਪਊਗਾ ਇੱਕ ਦਿਨ ਦਾ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਪੰਜਾਬ ਭਰ ਦੇ ਜਿਹੜੇ ਸਤਾਈ ਡਿਪੂ ਨਾਲ ਪਲੱਸ ਦੋ ਸਬ ਡਿਪੂ ਨੇ, ਤੁਸੀਂ ਦੇਖ ਆਪ ਹੀ ਲਾ ਲਓ ਵੀ ਕਿੰਨਾ ਵੱਡਾ ਘਾਟਾ ਜੋ ਸਰਕਾਰ ਨੂੰ ਪੈਣਾ ਪੈਣਾ ਪਊਗਾ ਇਸ ਤੇ। ਪਰ ਸਰਕਾਰ ਦਾ ਇਸ ਪਾਸੇ ਕੋਈ ਵਿਭਾਗ ਦਾ ਜਾਂ ਮੁਲਾਜ਼ਮਾਂ ਦਾ ਕਿਸੇ ਤਰ੍ਹਾਂ ਦਾ ਇਸ ਮੰਤਰੀ ਦਾ ਕੋਈ ਧਿਆਨ ਨਹੀਂ ਵੀ ਇਸ ਨਾਲ ਸਾਡੇ ਮਹਿਕਮੇ ਨੂੰ, ਸਾਡੀ ਸਰਕਾਰ ਨੂੰ ਕਿੰਨਾ ਘਾਟਾ ਪਊਗਾ, ਕਿਉਂਕਿ ਜਿਹੜਾ ਮੰਤਰੀ ਹੈ ਸਾਡਾ ਉਹ ਤਾਂ ਇਸ ਤਰ੍ਹਾਂ ਅੜਿਆ ਪਿਆ ਜਿਵੇਂ ਕਿਤੇ ਪਤਾ ਨਹੀਂ ਸੋਚ ਤੋਂ ਹੀ ਬਾਹਰ ਹੈ। ਕਿਉਂਕਿ ਜੇ ਕੱਲ੍ਹ ਪਿਛਲੇ ਦਿਨੀ ਮੀਟਿੰਗ ਮੰਤਰੀ ਨਾਲ ਇੱਕ ਮੀਟਿੰਗ ਹੋਈ, ਪਰ ਉਹਦੇ ਵਿੱਚ ਉਹਨੇ ਸਪਸ਼ਟ ਹੀ ਕਹਿਤਾ ਵੀ ਤੁਹਾਡੀਆਂ ਮੰਗਾਂ ਜੋ ਹੱਕੀ ਦੇ ਜਾਇਜ਼ ਮੰਗਾਂ ਸੀ ਉਹਨਾਂ ਤੋਂ ਮੰਗ ਕਰ ਰਿਹਾ ਸਰਕਾਰ ਤੋਂ, ਮੰਤਰੀ ਸਾਹਿਬ ਤੋਂ, ਉਹਦੇ ਤੋਂ ਮੁੱਕਰਦੇ ਹੋਏ ਨਜ਼ਰ ਆਏ। ਉਹ ਤਾਂ ਸਪਸ਼ਟ ਹੀ ਕਹਿੰਦੇ ਨੇ ਵੀ ਤੁਸੀਂ ਚਾਹੇ ਇੱਕ ਦਿਨ ਹੜਤਾਲ ਕਰੋ, ਉਹ ਤਾਂ ਕਹਿ ਰਹੇ ਨੇ ਵੀ ਤੁਸੀਂ ਚਾਹੇ ਦਸ ਦਿਨ ਦੀ ਹੜਤਾਲ ਕਰ ਲਓ, ਪਰ ਤੁਹਾਡੀਆਂ ਜੋ ਮੰਗਾਂ ਨੇ ਇਹ ਮੰਗਾਂ ਨਹੀਂ ਮੰਨੀਆਂ ਜਾਣਗੀਆਂ। ਪਰ ਹੁਣ ਪਨ ਬੱਸ ਤੇ ਪੀਆਰਟੀਸੀ ਦੇ ਕਾਮੇ ਪੂਰੇ ਜੋਸ਼ ਵਿੱਚ ਨੇ ਔਰ ਹੋਸ਼ ਵਿੱਚ ਨੇ, ਔਰ ਮੰਤਰੀ ਨੂੰ ਇਹ ਅਸੀਂ ਵਿਖਾ ਦਿਆਂਗੇ ਵੀ ਜੋ ਇਹ ਸਾਡਾ ਪਨ ਬੱਸ ਦਾ ਜੋ ਪੀਆਰਟੀਸੀ ਦੇ ਏਕਾ ਜੋ chakka jam ਹੁੰਦਾ ਹੈ ਤਾਂ ਸਰਕਾਰ ਨੂੰ ਕਿਸ ਤਰ੍ਹਾਂ ਵਾਹਣੀ ਪਾਵਾਂਗੇ। ਜੋ ਸਾਡੀ ਕੱਲ੍ਹ ਸੱਤ ਤਰੀਕ ਨੂੰ ਸੈਂਟਰ ਬਾਡੀ ਵੱਲੋਂ ਕਾਲ ਹੈ ਮੁੱਖ ਮੰਤਰੀ ਦਾ ਘਿਰਾਓ, ਉਸ ਦੇ ਬਾਅਦ ਸੰਬੰਧ ਵਿੱਚ ਅਸੀਂ ਕੱਲ੍ਹ ਨੂੰ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਔਰ ਜਿੰਨੀ ਦੇਰ ਤੱਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਡੇ ਨਾਲ ਟੇਬਲ ਟਾਕ ਜੋ ਕਮੇਟੀ ਬਣਾ ਕੇ ਸਾਡੇ ਨਾਲ ਗੱਲਬਾਤ ਨਹੀਂ ਕਰਨਗੇ, ਉਨੀ ਦੇਰ ਤੱਕ ਇਹ ਪਨ ਬੱਸ ਤੇ ਪੀਆਰਟੀਸੀ ਮੁਲਾਜ਼ਮ ਇਸੇ ਤਰ੍ਹਾਂ chakka jam ਰੱਖਣਗੇ ਜੀ।
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ ਜਾ ਕੇ, ਅਤੇ ਜੇਕਰ ਫੇਰ ਵੀ ਮੰਗਾਂ ਦਾ ਹੱਲ ਨਹੀਂ ਸਾਰਥਕ ਨਿਕਲਦਾ ਜਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾਂਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਹੜਤਾਲ ਲੰਮੀ ਵੀ ਜਾ ਸਕਦੀ ਹੈ। ਅਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਹੜਾ ਆਮ ਆਦਮੀ ਪਾਰਟੀ ਦਾ ਕਨਵੀਨਰ ਹੈ ਉਹਦੀ ਕੋਠੀ ਦਾ ਵੀ ਦਿੱਲੀ ਜਾ ਕੇ ਘਿਰਾਓ ਕਰਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਦਿੱਲੀ ਵਿੱਚ ਇਲੈਕਸ਼ਨ ਨੇ, ਉੱਥੇ ਜਾ ਕੇ ਪੰਜਾਬ ਦਾ ਇੱਕ ਮਾਡਲ ਵਿਖਾ ਕੇ ਲੋਕਾਂ ਨੂੰ ਝੂਠ ਦਾ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰ ਦਿੱਤਾ ਜਾਂ ਇਹੋ ਜਿਹੇ ਬੋਰਡ ਲਗਾਏ ਜਾ ਰਹੇ ਨੇ, ਜਿਹਨੂੰ ਅਸੀਂ ਝੂਠ ਦਾ ਪਰਦਾ ਫਾਸ਼ ਕਰਾਂਗੇ ਤੇ ਕੇਜਰੀਵਾਲ ਦੇ ਵੀ ਕੋਠੀ ਦਾ ਘਿਰਾਓ ਕਰਾਂਗੇ ਅਗਲੇ ਐਕਸ਼ਨਾਂ ਦੇ ਵਿੱਚ।
ਅੱਜ ਪੰਜਾਬ roadways Punbus P R T C contract worker union ਵੱਲੋਂ ਜਿਹੜੀ ਆ ਹੜਤਾਲ ਸ਼ੁਰੂ ਕੀਤੀ ਗਈ ਆ। ਸੋ ਇਹ ਹੜਤਾਲ ਤਿੰਨ ਦਿਨ ਵਾਸਤੇ ਰਹੇਗੀ, ਜਾਰੀ ਰਹੇਗੀ। ਸੋ ਰਾਤ ਦੇ ਬਾਰਾਂ ਵਜੇ ਤੋਂ ਕਹਿ ਸਕਦੇ ਹਾਂ ਕਿ ਸਵੇਰ ਮਾਰਨਿੰਗ ਪਹਿਲੇ ਟਾਈਮ ਤੋਂ ਜਿਹੜੀ ਹੜਤਾਲ ਚਾਲੂ ਕੀਤੀ ਗਈ। ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਆ ਜਿਹੜੇ ਪੀਆਰਟੀਸੀ ਤੇ ਪਨਬਸ ਦੇ, ਉਹ ਮੁਕੰਮਲ ਰੂਪ ਚ ਬੰਦ ਆ। ਸੋ ਇਹ ਹੜਤਾਲ ਤਿੰਨ ਦਿਨ ਵਾਸਤੇ ਚੱਲੇਗੀ। ਕੱਲ ਨੂੰ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਜਿਹੜਾ ਉਹ ਧਰਨਾ ਦਿੱਤਾ ਜਾਏਗਾ। ਜੇਕਰ ਉਸ ਧਰਨੇ 'ਚ ਕੋਈ ਸਾਰਥਕ ਹੱਲ ਨਹੀਂ ਨਿਕਲਦਾ ਜਾਂ ਮੰਗਾਂ ਦਾ ਕੋਈ ਹੱਲ ਨਹੀਂ ਕੱਢਿਆ ਜਾਂਦਾ ਤੇ ਹੋ ਸਕਦਾ ਫਿਰ ਹੜਤਾਲ ਲੰਮੇ ਸਮੇਂ ਲਈ ਚੱਲੇ ਤੇ ਅਗਲਾ ਜਿਹੜਾ ਸਾਡਾ ਪੜਾਅ ਹੈ ਉਹ ਚੰਡੀਗੜ੍ਹ ਤੋਂ ਬਜਾਏ ਦਿੱਲੀ ਅਰਵਿੰਦ ਕੇਜਰੀਵਾਲ ਜੀ ਦੇ ਗੇਟ ਵੱਲ ਨੂੰ ਹੋਏਗਾ ਜੀ।
ਕੀ ਮੰਗਾਂ ਕੀ ਹੈਗੀਆਂ ਨੇ?
ਮੰਗਾਂ ਸਾਡੀਆਂ ਮੁੱਖ ਮੰਗਾਂ, ਜਿਵੇਂ ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਮੀਟਿੰਗ ਕਰਕੇ ਇੱਕ ਜੁਲਾਈ ਨੂੰ ਸਾਡੀਆਂ ਸੱਤ ਮੰਗਾਂ ਪ੍ਰਵਾਨ ਕੀਤੀਆਂ ਗਈਆਂ ਸੀ ਕਿ ਇਹਨਾਂ ਦੇ ਸੰਬੰਧੀ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾ ਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਨੂੰ ਬਾਹਰ ਕੱਢ ਕੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ, ਘੱਟ ਤਨਖਾਹ ਵਾਲੇ ਮੁਲਾਜ਼ਮਾਂ ਦੀ ਤਨਖਾਹ ਵਾਧਾ ਲਾਗੂ ਕਰਨਾ, ਤੇ ਜਿਹੜੇ ਮੁਲਾਜ਼ਮ ਕੱਢੇ ਗਏ ਉਹਨਾਂ ਨੂੰ ਬਹਾਲ ਕਰਨਾ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨੀਆਂ ਤੇ ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰਨਾ ਤੇ ਟਰਾਂਸਪੋਰਟ ਮਾਫੀਆ ਖਤਮ ਕਰਨਾ। ਇਹ ਸੱਤ ਮੰਗਾਂ ਨੂੰ ਜਿਹੜਾ ਪ੍ਰਵਾਨ ਕੀਤਾ ਗਿਆ ਸੀ, ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਪਰੰਤੂ ਅੱਜ ਸੱਤ ਮਹੀਨੇ ਬੀਤ ਚੁੱਕੇ ਆ। ਨਾ ਤਾਂ ਟਰਾਂਸਪੋਰਟ ਵਿਭਾਗ ਦੀ ਪਾਲਿਸੀ ਬਣਾਉਣ ਵਾਸਤੇ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਵਿੱਚ ਜਿਹੜੇ ਅਧਿਕਾਰੀ ਲਾਏ ਗਏ, ਚਾਹੇ ਉਹ ਸੈਕਟਰੀ ਸਟੇਟ ਟਰਾਂਸਪੋਰਟ ਚਾਹੇ ਮੰਤਰੀ ਜੀ ਆ, ਉਹਨਾਂ ਵੱਲੋਂ ਕੋਈ ਠੋਸ ਹੱਲ ਕੱਢਿਆ ਜਾ ਰਿਹਾ ਤੇ ਨਾ ਹੀ ਜਥੇਬੰਦੀ ਦੀਆਂ ਮੰਗਾਂ ਨੂੰ ਸੁਣਿਆ ਜਾ ਰਿਹਾ ਤੇ ਪ੍ਰਵਾਨ ਕੀਤਾ ਜਾ ਰਿਹਾ।
ਕਿੰਨੇ ਮੁਲਾਜ਼ਮ ਅੱਜ ਕੰਡਕਟਰ ਤੇ ਡਰਾਈਵਰ ਜਿਹੜੇ ਨੇ ਉਹ ਹੜਤਾਲ ਤੇ?
ਅੱਜ ਲਗਭਗ ਅੱਠ ਹਜ਼ਾਰ ਮੁਲਾਜ਼ਮ ਆਊਟਸੋਰਸਿੰਗ ਕੰਟਰੈਕਟ ਦਾ ਜਿਹੜਾ ਵਾ ਪੀਆਰਟੀਸੀ ਤੇ ਪਨਬਸ ਦਾ ਮੁਕੰਮਲ ਰੂਪ 'ਚ ਹੜਤਾਲ ਤੇ ਆ। ਸੋ ਇਹਦਾ ਮੁੱਖ ਕਾਰਨ ਇਹੀ ਹੈ ਕਿ ਜਿਹੜੀ ਟਰਾਂਸਪੋਰਟ ਵਿਭਾਗ ਦੇ ਵਿੱਚ ਪਾਲਿਸੀ ਬਣਾਉਣ ਦੀ ਗੱਲ ਕੀਤੀ ਸੀ, ਉਹ ਵੱਖਰੀ ਪਾਲਿਸੀ ਬਣਾਉਣ ਦੀ ਬਜਾਏ ਸਰਕਾਰ ਜਿਹੜੀ ਆ ਡਾਊਨ ਕੈਡਰ ਪਾਲਿਸੀ ਲਿਆਉਣ ਦੀ ਗੱਲ ਕਰਦੀ ਆ। ਸੋ ਉਹਦੇ ਵਿੱਚ ਜਿਹੜੇ ਆਊਟਸੋਰਸਿੰਗ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਵਿਚਾਰਨ ਦੀ ਬਜਾਏ ਠੇਕੇਦਾਰ ਜਿਹੜੇ ਨੇ ਉਹ ਭਜਾ ਕੇ, ਪਹਿਲਾ ਠੇਕੇਦਾਰ ਜਿਹੜਾ ਸੀ ਉਹਨੂੰ ਭਜਾ ਦਿੱਤਾ ਗਿਆ। ਉਹਦੇ ਕੋਲ ਲਗਭਗ ਤੇਰਾਂ ਚੌਦਾਂ ਕਰੋੜ ਰੁਪਈਆ ਜਿਹੜਾ ਵਾ ਮੁਲਾਜ਼ਮਾਂ ਦਾ ਤੇ ਸਰਕਾਰ ਦਾ ਉਹ ਲੈ ਕੇ ਠੇਕੇਦਾਰ ਭੱਜ ਚੁੱਕਾ। ਦੂਜਾ ਠੇਕੇਦਾਰ ਹਰਿਆਣੇ ਤੋਂ ਨਵਾਂ ਲਿਆਂਦਾ ਜਾ ਰਿਹਾ। ਸੋ ਇਹਨਾਂ ਕਾਰਨਾਂ ਕਰਕੇ ਜਿਹੜਾ ਇਹ ਮੁਲਾਜ਼ਮ ਸੰਪੂਰਨ ਰੂਪ 'ਚ ਹੜਤਾਲ ਤੇ ਬੈਠਾ ਹੋਇਆ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਪੰਜਾਬ roadways punbus P R T C contract worker union ਸੂਬਾ ਮੀਤ ਪ੍ਰਧਾਨ ਹਾਂ। ਅਸੀਂ ਬੜੇ ਪੰਜਾਬ ਦੇ ਲੋਕਾਂ ਨੇ ਬੜੇ ਚਾਵਾਂ ਤੇ ਚਾਵਾਂ ਨਾਲ ਆਮ ਆਦਮੀ ਪਾਰਟੀ ਇੱਕ ਬਦਲਾਅ ਨੂੰ ਲੈ ਕੇ ਵੋਟਾਂ ਪਾਈਆਂ ਸੀ। ਉਹ ਚਾਅ ਤੇ ਬਦਲਾਅ ਸਾਡੇ ਉਸ ਵੇਲੇ ਨਮੋਸ਼ੀ 'ਚ ਬਦਲ ਗਏ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨੇ ਪਹਿਲਾਂ ਤਾਂ ਸਾਡੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਇੱਕ ਵੀ ਦਿਨ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ। ਪਰ ਸਾਨੂੰ ਨਮੋਸ਼ੀ ਦਾ ਸਾਹਮਣਾ ਉਦੋਂ ਕਰਨਾ ਪਿਆ ਜਦੋਂ ਪੰਜਾਬ ਦਾ ਇਹੋ ਜਿਹਾ ਕੋਈ ਦਿਨ ਹੀ ਤਾਂ ਧਰਨੇ ਤੋਂ ਬਿਨਾਂ ਨਹੀਂ ਟੱਪਿਆ। ਅਸੀਂ ਬੜੇ ਲੰਬੇ ਸਮੇਂ ਤੋਂ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਹਾਂ। ਅਸੀਂ ਕੱਚੇ ਮੁਲਾਜ਼ਮ ਹਾਂ ਟਰਾਂਸਪੋਰਟ ਵਿਭਾਗ ਦੇ। ਅਸੀਂ ਆਪਦੀਆਂ ਪੱਕੇ ਕਰਨ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਮੰਗ ਪੱਤਰ ਦਿੱਤੇ, ਮੰਤਰੀਆਂ ਸੰਤਰੀਆਂ ਤੱਕ ਪਹੁੰਚ ਕੀਤੀ, ਪਰੰਤੂ ਕਿਸੇ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਸਾਡੇ ਮੰਗ ਪੱਤਰਾਂ ਤੇ ਚਰਚਾ ਜੀ ਵੀ ਨਹੀਂ ਕੀਤੀ ਗਈ। ਅਸੀਂ ਪਿਛਲੇ ਲੰਬੇ ਸਮੇਂ ਤੋਂ ਵੀ ਸੰਘਰਸ਼ ਕਰਦੇ ਆ ਰਹੇ ਹਾਂ। ਸੰਘਰਸ਼ਾਂ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਸ਼ਿਆਰਪੁਰ ਦੇ ਵਿੱਚ ਇੱਕ ਜੁਲਾਈ ਵੀਹ ਸੌ ਚੌਵੀ ਨੂੰ ਸਾਡੇ ਨਾਲ ਪੈਨਲ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਅਧਿਕਾਰੀਆਂ ਨੂੰ, ਟਰਾਂਸਪੋਰਟ ਦੇ ਅਧਿਕਾਰੀਆਂ ਨੂੰ, ਟਰਾਂਸਪੋਰਟ ਦੇ ਸੈਕਟਰੀ ਨੂੰ, ਡਾਇਰੈਕਟਰ ਨੂੰ ਹੁਕਮ ਦਿੱਤੇ ਕਿ ਇਹਨਾਂ ਤੇ ਇੱਕ ਵੱਖਰਾ ਕੈਡਰ ਦੀ, ਕਿਉਂਕਿ ਡਰਾਈਵਰ ਕੰਡਕਟਰ ਹੋਰ ਕਿਸੇ ਵੀ ਵਿਭਾਗ ਦੇ ਵਿੱਚ ਕੰਮ ਨਹੀਂ ਕਰਦੇ, ਇਹਨਾਂ ਦੇ ਵੱਖਰੇ ਕੈਡਰ ਦੀ ਇੱਕ ਪਾਲਿਸੀ, ਟਰਾਂਸਪੋਰਟ ਦੀ ਵੱਖਰੀ ਪਾਲਿਸੀ ਬਣਾ ਕੇ ਇਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ, ਸਰਵਿਸ ਰੂਲਾਂ ਨਾਲ ਪੱਕਾ ਕਰ ਦਿੱਤਾ ਜਾਵੇ। ਪਰੰਤੂ ਹੋਇਆ ਸਾਰਾ ਕੁਝ ਉਲਟੀ। ਟਰਾਂਸਪੋਰਟ ਦੇ ਸੈਕਟਰੀ ਨੇ, ਟਰਾਂਸਪੋਰਟ ਦੇ ਮੰਤਰੀ ਨੇ ਸਾਡੇ ਤੇ ਜਿਹੜੀ ਪਾਲਿਸੀ ਆ ਉਹ ਤੋੜ ਮਰੋੜ ਕੇ ਪੇਸ਼ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਟਰਾਂਸਪੋਰਟ ਦੇ ਕਾਮਿਆਂ ਨੂੰ ਕੱਚੀ ਪਿੱਲੀ ਪਾਲਿਸੀ ਆ, ਜਿਹੜੀ ਡਾਊਨ ਕੈਡਰ ਦੀ ਪਾਲਿਸੀ ਆ, ਉਹ ਬਿਲਕੁਲ ਵੀ ਮਨਜ਼ੂਰ ਨਹੀਂ ਗੀ। ਇਸ ਕਰਕੇ ਅਸੀਂ ਦੋ ਜਨਵਰੀ ਨੂੰ ਵੀ ਸਾਡੀ ਮੀਟਿੰਗ ਆ ਮਾਨਯੋਗ ਟਰਾਂਸਪੋਰਟ ਮੰਤਰੀ ਨਾਲ ਹੋਈ ਸੀ। ਸਾਡੇ ਮੰਗ ਪੱਤਰ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਚਰਚਾ ਨਹੀਂ ਕੀਤੀ ਗਈ, ਜਿਹਦੇ ਰੋਸ ਵਜੋਂ ਅੱਜ ਪਨਬੱਸ ਤੇ ਪੀਆਰਟੀਸੀ ਦੇ ਸਮੁੱਚੇ ਕਾਮੇ ਹੜਤਾਲ ਤੇ ਆ, ਜਿੱਥੇ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲੱਗ ਰਿਹਾ ਜਾਂ ਕਹਿ ਲਈਏ ਲੋਕਾਂ ਦੇ ਵੱਡੇ ਪੱਧਰ ਤੇ ਖੱਜੇ ਖੱਜਲ ਖੁਆਰੀ ਹੋ ਰਹੀ ਹੈ, ਨਿੱਜੀ ਜ਼ਿੰਮੇਵਾਰੀ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਸਰਕਾਰ ਦੀ। ਅਸੀਂ ਮੰਗ ਕਰਦੇ ਹਾਂ ਸਾਡੀਆਂ ਮੰਗਾਂ ਦਾ ਹੱਲ ਕਰੇ, ਨਹੀਂ ਤਾਂ ਅਸੀਂ ਸੱਤ ਤਰੀਕ ਨੂੰ ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਮੂਹਰੇ ਧਰਨਾ ਦੇਵਾਂਗੇ। ਜੇ ਸਾਡੀ ਗੱਲ ਨਾ ਸੁਣੀ ਤਾਂ ਇਹ ਹੜਤਾਲ ਆ ਜਿਹੜੀ ਅਣਮਿੱਥੇ ਸਮੇਂ 'ਚ ਬਦਲ ਸਕਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਆਮ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਬਾਰ ਦੇ ਵਿੱਚ ਵੀ ਧਰਨਾ ਦੇਣ ਵਾਸਤੇ ਮਜਬੂਰ ਹੋਵਾਂਗੇ। ਬਿਲਕੁਲ ਜੀ, ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ ਕਿ ਸਾਡੀਆਂ ਮੰਗਾਂ ਦਾ ਜਿਹੜਾ ਸਾਰਥਕ ਹੱਲ ਆ ਟੇਬਲ ਤੇ ਬੈਠ ਕੇ ਕੱਢੇ। ਜੇ ਆਹ ਮੰਗਾਂ ਦਾ ਹੱਲ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਦਾ ਸਮਰਥਨ ਨਾਲ ਸੜਕਾਂ ਤੇ ਵੀ ਆਵਾਂਗੇ ਤੇ ਆਉਣ ਵਾਲੀਆਂ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਸੀਂ ਦਿੱਲੀ ਦੇ ਘਰ ਘਰ ਜਾ ਕੇ ਪ੍ਰਚਾਰ ਕਰਾਂਗੇ ਕਿ ਪੰਜਾਬ ਦਾ ਬੇੜਾ ਇਸ ਸਰਕਾਰ ਨੇ ਗਰਕ ਕਰਤਾ ਤੇ ਦਿੱਲੀ ਦੇ ਵਿੱਚ ਵੀ ਇਹਨਾਂ ਨੂੰ ਮੂੰਹ ਨਾ ਲਾਇਆ ਜੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਰੁੱਧ ਦਿੱਲੀ ਦੇ ਵਿੱਚ ਵੀ ਪ੍ਰਚਾਰ ਕਰਾਂਗੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਬਾਰ ਦੇ ਵਿੱਚ ਵੀ ਧਰਨਾ ਲਾਉਣ ਵਾਸਤੇ ਮਜਬੂਰ ਹੋਵਾਂਗੇ।
ਵੇਖੋ ਜੀ, ਗੱਲ ਤੇ ਇਹ ਆ ਵੀ ਸਰਕਾਰਾਂ ਪਹਿਲੋਂ ਵੀ ਗਈਆਂ ਤੇ ਸਰਕਾਰ ਇਹੀ ਆਪ ਹੀ ਲੈ ਕੇ ਆਂਦੀ ਤੇ ਚੁਣੀ ਵੀ ਬੜੇ ਮਾਨ ਤਾਨ ਨਾਲ, ਤੇ ਸਭ ਤੋਂ ਵੱਧ ਜਿਹੜੇ ਲੱਡੂ ਆ ਸਾਡੇ ਮਹਿਕਮੇ ਨੇ ਵੰਡੇ ਵੀ ਸਾਡੀ ਆਮ ਪਾਰਟੀ ਦੀ ਸਰਕਾਰ ਆ ਗਈ, ਸਾਡਾ ਕੋਈ ਮਸਲਾ ਹੱਲ ਹੋ ਜੂ। ਮਸਲਾ ਸਾਡਾ ਇਹ ਆ ਵੀ ਕੱਚੇ ਮੁਲਾਜ਼ਮ ਪੱਕੇ ਕਰੋ ਤੇ ਪੰਦਰਾਂ ਸਾਲ ਸਾਨੂੰ ਹੋ ਗਏ ਅਸੀਂ ਘੱਟ ਤਨਖਾਹਾਂ ਲੈ ਕੇ ਤੇ ਬੁਰੇ ਹਾਲਾਤ ਵਾ ਸਾਡੇ ਘਰਾਂ ਦੇ, ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਆਉਣ ਸਾਰ ਜਿਹੜੇ ਮੁਲਾਜ਼ਮ ਪੱਕੇ ਕੀਤੇ ਜਾਣਗੇ। ਹੁਣ ਇੱਕ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ ਉੱਥੇ, ਤੇ ਉਹਨਾਂ ਨੇ ਅਧਿਕਾਰੀਆਂ ਨੂੰ ਕਹਿਤਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜੇ ਮੁਲਾਜ਼ਮ ਠੇਕੇ ਤੇ ਆ, ਠੇਕੇਦਾਰ ਬਾਹਰ ਕਰਕੇ ਇਹਨਾਂ ਨੂੰ ਪੱਕੇ ਕੀਤਾ ਜਾਏ। ਪਰ ਉਹ ਅਧਿਕਾਰੀ ਜਿਹੜੇ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ, ਨਾ ਤਾਂ ਟਰਾਂਸਪੋਰਟ ਮੰਤਰੀ ਸਾਹਿਬ ਮੰਨਦੇ ਇਹ ਗੱਲ ਨੂੰ। ਤੇ ਹੁਣ ਆ ਘਰ ਕੇ ਅਸੀਂ ਸਟ੍ਰਾਈਕ ਕਰਤੀ ਆ, ਪੂਰੇ ਪੰਜਾਬ ਦੇ ਵਿੱਚ chakka jam ਆ। ਤੇ ਕੱਲ ਨੂੰ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਅਸੀਂ ਘਿਰਾਓ ਕਰਾਂਗੇ ਚੰਡੀਗੜ੍ਹ, ਉਹਨਾਂ ਨੂੰ ਪੁੱਛਾਂਗੇ ਵੀ ਸਾਨੂੰ ਤੁਸੀਂ ਜਿਹੜਾ ਕਿਹਾ ਵੀ ਪੱਕੇ ਕਰਾਂਗੇ ਤੇ ਥੱਲੇ ਕਰਦੇ ਨਹੀਂ ਕਿ ਜਾਂ ਸਾਡੇ ਨਾਲ ਮਖੌਲ ਕਰਦੇ ਜੇ। ਇਹਦਾ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਸਾਡਾ ਕੋਈ ਮਸਲਾ ਹੱਲ ਕਰੋ।
ਨੈਕਸਟ ਸਟੈਪ?
ਅਗਲਾ ਸਟੈਪ ਫਿਰ ਹੜਤਾਲ ਲੰਬੀ ਵੀ ਜਾ ਸਕਦੀ ਆ ਤੇ ਮੋਰਚਾ ਜਿਹੜਾ ਉੱਥੇ ਪੱਕਾ ਵੀ ਹੋ ਸਕਦਾ।
ਬਲਜੀਤ ਸਿੰਘ ਗਿੱਲ।
ਕੁਲਜੀਤ ਜੀ, ਅੱਜ ਕਿਹੜੇ ਕਿਹੜੇ ਜਿਹੜੀ ਯੂਨਿਟ ਦੀ ਹੜਤਾਲ ਆ, ਕਿੰਨੇ ਦਿਨ ਦੀ ਹੜਤਾਲ ਆ ਔਰ ਕਿਉਂ?
ਵੇਖੋ ਜੀ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੀ ਹੜਤਾਲ ਆ। ਇਹ ਕੁੱਲ ਸਤਾਈ ਡਿਪੂਆਂ ਦੀ ਹੜਤਾਲ ਆ। ਅੱਜ ਸਤਾਈ ਡਿਪੂ ਜਿਹੜੇ ਬੰਦ ਆ। ਔਰ ਉਹ ਮੁੱਖ ਮੰਤਰੀ ਸਾਹਿਬ ਨਾਲ ਪਹਿਲਾਂ ਮੀਟਿੰਗਾਂ ਵੀ ਹੋਈਆਂ ਸਾਡੀਆਂ, ਔਰ ਇੱਕ ਇੱਕ ਮਹੀਨੇ ਦਾ ਇੱਕ ਮਹੀਨੇ ਦਾ ਉਹਨਾਂ ਟਾਈਮ ਲਿਆ ਸੀ। ਅੱਜ ਪੰਜ ਛੇ ਮਹੀਨੇ ਹੋ ਗਏ ਆ, ਉਹ ਸਾਡੀਆਂ ਮੰਗਾਂ ਤੇ ਕੋਈ ਉਹਨਾਂ ਗੌਰ ਨਹੀਂ ਕੀਤੀ। ਫਿਰ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸਾਡੀ, ਔਰ ਉਹਦੇ ਵਿੱਚ ਵੀ ਪਹਿਲਾਂ ਅਸੀਂ ਨੋਟਿਸ ਦਿੱਤੇ ਆ ਐਮ ਐਲ ਏ ਨੂੰ, ਮੰਗ ਪੱਤਰ ਵੀ ਦਿੱਤੇ ਆ ਮੰਤਰੀਆਂ ਨੂੰ, ਔਰ ਉਹਦੇ ਵਿੱਚ ਵੀ ਕੋਈ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ, ਸਗੋਂ ਐਵੇਂ ਜਿਸ ਤਰ੍ਹਾਂ ਮਖੌਲ ਜੇ ਕਰੀਦੇ ਇੱਦਾਂ ਦੀ ਉਹਨਾਂ ਨੇ ਗੱਲ ਕੀਤੀ ਆ। ਇਸ ਕਰਕੇ ਬਾਕੀ ਜਿਹੜੀ ਪਾਲਿਸੀ ਬਣਾਈ ਉਹਨਾਂ ਨੇ, ਉਹ ਵੀ ਕੋਈ ਮਤਲਬ ਟਰਕਾਉਣ ਜੀ ਵਾਲੀ ਗੱਲ ਆ, ਕੋਈ ਪਾਲਿਸੀ ਕੋਈ ਉਹਦੇ ਵਿੱਚ ਕੋਈ ਰੂਲਜ਼ ਨਹੀਂ ਬਣਾਏ, ਕੋਈ ਕੋਈ ਤਨਖਾਹ ਦਾ ਵਾਧਾ ਨਹੀਂ ਹੈ, ਕੋਈ ਸਗੋਂ ਘਟਾਉਣ ਦੀ ਗੱਲ ਕੀਤੀ ਉਹਨਾਂ ਨੇ। ਤੇ ਇਸ ਕਰਕੇ ਅਸੀਂ ਜਿਹੜਾ ਹੜ- ਹੜਤਾਲ ਤੇ ਜਿਹੜੀ ਤਿੰਨ ਦਿਨ ਦੀ ਹੜਤਾਲ ਆ। ਮੁੱਖ ਮੰਗਾਂ ਸਾਡੇ ਜੀ ਵੇਖੋ, ਪੰਦਰਾਂ ਸਾਲ ਹੋ ਗਏ ਸਾਨੂੰ ਅਹ ਇਹਦੇ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੇ ਵਿੱਚ ਸਾਨੂੰ ਭਰਤੀ ਹੋਇਆ ਨੂੰ, ਔਰ ਪਹਿਲਾਂ ਇਹਨਾਂ ਨੇ ਟੈਸਟ ਲੈ ਕੇ ਸਾਨੂੰ ਬਹੁਤ ਸਾਰੀਆਂ ਟ੍ਰੇਨਿੰਗਾਂ ਲਾ ਕੇ ਤੇ ਫਿਰ ਸਾਨੂੰ ਇਹਨਾਂ ਰੱਖਿਆ ਸੀ। ਉਹ ਅੱਜ ਫਿਰ ਇਹਨਾਂ ਯੂਨੀਵਰਸਿਟੀ ਟੈਸਟ ਲੈ ਕੇ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਟੈਸਟ ਲਿਆ ਵਾ, ਫਿਰ ਰੱਖਿਆ, ਫਿਰ ਵੀ ਉਹਨਾਂ ਨੂੰ ਨਹੀਂ ਪੱਕਾ ਕੀਤਾ। ਇਹ ਕਰਕੇ ਫਿਰ ਹੁਣ ਅੱਜ ਫਿਰ ਉਹ ਸਫਾਈ ਸੇਵਕਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ ਆਊਟਸੋਰਸ ਵਾਲਿਆਂ ਨੂੰ ਕਿ ਇਹਨਾਂ ਨੂੰ ਕੰਟਰੈਕਟ ਤੇ ਲਿਆ ਜਾਂਦਾ ਵਾ, ਪਰ ਸਾਡੇ ਟੈਸਟ ਵੀ ਲਏ ਆ, ਸਾਨੂੰ ਕਿਤੇ ਨਾ ਕਿਤੇ ਫੇਰ ਕਹਿੰਦੇ ਆ ਅੱਜ ਫੇਰ ਤੁਸੀਂ ਟੈਸਟ ਦਿਓ। ਇਹ ਕਰਕੇ ਇਹ ਮਤਲਬ ਰੋਸ ਦੇ ਵਜੋਂ ਸਾਡੀ ਜਿਹੜੀ ਤਿੰਨ ਦਿਨ ਦੀ ਹੜਤਾਲ ਆ। ਕੱਲ੍ਹ ਸਾਡੀ ਅਸੀਂ ਜਾ ਰਹੇ ਹਾਂ ਮੁੱਖ ਮੰਤਰੀ ਸਾਹਿਬ ਦਾ ਧਰਨਾ ਘਿਰਾਓ ਕਰਨ, ਔਰ ਪਰਸੋਂ ਆਪਾਂ ਫਿਰ ਆਪਣੀ ਰਾਜਨੀਤੀ ਕੋਈ ਮੀਟਿੰਗ ਕਰਕੇ ਫਿਰ ਅੱਗੇ ਦੀ ਬਣਾਵਾਂਗੇ। ਹੋ ਸਕਦਾ ਅਣਮਿੱਥੇ ਦੀ ਹੜਤਾਲ। ਵੇਖੋ, ਤਿੰਨ ਹਜ਼ਾਰ ਦੇ ਲਾਗੇ ਸਾਡੀ ਕੋਈ ਬੱਸ ਜਿਹੜੀ ਬੰਦ ਆ ਪੂਰੇ ਪੰਜਾਬ ਦੀ।